ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਪੌਰਾਣਕ ਕਥਾਵਾਂ ਦੀਆਂ ਪਰਤਾਂ ਹੇਠਾਂ ਲੁਕਿਆ ਇਤਿਹਾਸ, ਭਗਤ ਪ੍ਰਹਿਲਾਦ ਦੀ ਗਾਥਾ, ਸਰਦਾਰ ਲਾਲ ਸਿੰਘ ਸੁਲਹਾਣੀ ਦਾ ਲੇਖ ਸਾਂਝਾ ਕਰ ਰਿਹਾ ਹਾਂ। ਚਲੋ ਸੁਣਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ। ਪੌਰਾਣਕ ਕਥਾ ਸਿਰਫ ਧਾਰਮਿਕ ਗਾਥਾ ਨਹੀਂ ਹੁੰਦੀ, ਇਹਨਾਂ ਦੀਆਂ ਪਰਤਾਂ ਹੇਠ ਸਮਾਜਿਕ, ਰਾਜਨੀਤਿਕ ਅਤੇ ਸੱਭਿਆਚਾਰਕ ਸੰਘਰਸ਼ ਦੀਆਂ ਕਹਾਣੀਆਂ ਵੀ ਢੱਕੀਆਂ ਹੁੰਦੀਆਂ ਹਨ। ਜਦੋਂ ਅਸੀਂ ਭਗਤ ਪ੍ਰਹਿਲਾਦ, ਉਸਦੇ ਪੁੱਤਰ ਵਿਰੋਰਨ ਤੇ ਉਸਦੇ ਪੋਤਰੇ ਮਹਾਰਾਜਾ ਬਲੀ ਅਤੇ ਵਾਮਨ ਅਵਤਾਰ ਦੀ ਕਥਾ ਨੂੰ ਗਹਿਰਾਈ ਨਾਲ ਪੜ੍ਹਦੇ ਹਾਂ, ਤਾਂ ਸਾਨੂੰ ਆਰੀਅਨ ਅਤੇ ਦਰਾਵੜ ਸੰਸਕ੍ਰਿਤੀਆਂ ਵਿਚਲੇ ਟਕਰਾਅ ਦੀ ਝਲਕ ਮਿਲਦੀ ਹੈ। ਇਸ ਲੇਖ ਵਿੱਚ ਅਸੀਂ ਇਸ ਕਥਾ ਨੂੰ ਆਰੀਅਨ ਦਰਾਵਿੜ ਸੰਘਰਸ਼, ਸਮਾਜਿਕ ਨਿਆਂ, ਵਿਰਾਸਤ ਅਤੇ ਆਤਮ ਗੌਰਵ ਦੇ ਨਜ਼ਰੀਏ ਤੋਂ ਵਿਸਥਾਰਤ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਪ੍ਰਹਿਲਾਦ ਦੀ ਕਥਾ ਆਮ ਤੌਰ ਤੇ ਇੱਕ ਭਗਤ ਦੀ ਵਫਾਦਾਰੀ ਵਜੋਂ ਦਰਸਾਈ ਜਾਂਦੀ ਹੈ, ਪਰ ਜਦੋਂ ਅਸੀਂ ਇਸ ਨੂੰ ਆਰੀਅਨ ਆਗਮਨ ਦੇ ਸੰਦਰਭ ਵਿੱਚ ਵੇਖਦੇ ਹਾਂ, ਤਾਂ ਇਹ ਇੱਕ ਰਾਜਨੀਤਿਕ ਚਾਲ ਤੇ ਡੂੰਘੀ ਸਾਜ਼ਿਸ਼ ਲੱਗਦੀ ਹੈ। ਰਾਜਾ ਦਕਸ਼ ਦੀ ਵੱਡੀ ਧੀ ਦਤੀ ਤੋਂ ਦੈਤ ਵੰਸ਼ ਚੱਲਿਆ। ਹਿਰਣਾਕਸ਼ਪ ਤੇ ਹਰਨਾਖਸ਼ ਦੋਵੇਂ ਉਸ ਦੇ ਪੁੱਤਰ ਸਨ, ਜੋ ਦਰਾਵੜ ਰਾਜੇ ਸਨ। ਆਰੀਆਂ ਦਾ ਨੈਤਿਕ ਪੋਲ ਪ੍ਰਕਾਸ਼ ਪੁਸਤਕ ਦੇ ਪੰਨਾ ਇੱਕ ਸੌ ਛਪੰਜਾ ਤੇ ਦਰਸਾਇਆ ਹੈ ਕਿ ਹਰਨਾਖਸ਼, ਸੁਨਹਿਰੀ ਅੱਖਾਂ ਵਾਲਾ ਇੱਕ ਦੈਤ, ਹਿਰਣਾਕਸ਼ਪ ਦਾ ਭਰਾ, ਇਸ ਨੂੰ ਵਿਸ਼ਨੂੰ ਨੇ ਵਰਾਹ ਦਾ ਰੂਪ ਧਾਰ ਕੇ ਮਾਰ ਦਿੱਤਾ ਸੀ। ਹਿਰਣਾਕਸ਼ਪ, ਸੁਨਹਿਰੀ ਪੁਸ਼ਾਕ ਵਾਲਾ ਇੱਕ ਦੈਤ ਰਾਜਾ ਜਿਸ ਨੇ ਸ਼ਿਵਜੀ ਤੋਂ ਤ੍ਰਿਲੋਕੀ ਦਾ ਰਾਜ ਜਿੱਤ ਲੈਣ ਦਾ ਵਰ ਲਿਆ ਸੀ। ਦੈਤ ਰਾਜ ਹਰਨਾਖਸ਼ ਨੇ ਵਿਸ਼ਵ ਵਿਜੇ ਪ੍ਰਾਪਤ ਕੀਤੀ ਸੀ। ਇੰਦਰ ਉਸ ਤੋਂ ਭੈਭੀਤ ਸੀ। ਦੇਵ ਰਾਜ ਇੰਦਰ ਉੱਥੋਂ ਭੱਜ ਗਿਆ। ਇੰਦਰ ਅਤੇ ਉਸ ਦੇ ਭਰਾ ਵਿਸ਼ਨੂੰ ਨੇ ਹਰਨਾਖਸ਼ ਦੇ ਪੁੱਤਰ ਪ੍ਰਹਿਲਾਦ ਨੂੰ ਵਰਗਲਾ ਕੇ ਆਪਣੇ ਪੱਖ ਵਿੱਚ ਕਰ ਲਿਆ। ਉਸ ਨੂੰ ਆਪਣਾ ਪੈਰੋਕਾਰ ਬਣਾ ਲਿਆ ਤੇ ਉਸ ਨੂੰ ਆਪਣੇ ਹੀ ਪਿਓ ਦੇ ਵਿਰੋਧ ਵਿੱਚ ਭੁਗਤਣ ਲਈ ਤਿਆਰ ਕੀਤਾ। ਉਹ ਆਪਣੇ ਬਾਪ ਦੇ ਵਿਰੋਧ ਵਿੱਚ ਖੜ ਗਿਆ ਤੇ ਉਹ ਵਿਸ਼ਨੂੰ, ਆਰੀਆ ਦੇ ਗੁਣਗਾਨ ਕਰਨ ਲੱਗ ਪਿਆ। ਉਸ ਦੇ ਬਾਪ ਨੇ ਉਸ ਨੂੰ ਵਰਜਣ ਲਈ ਸਖਤ ਸਜ਼ਾਵਾਂ ਵੀ ਦਿੱਤੀਆਂ, ਪਰ ਉਹ ਵਿਸ਼ਨੂੰ ਨਾਲ ਰਲ ਗਿਆ। ਉਸ ਦੀ ਮਦਦ ਨਾਲ ਹਰਨਾਖਸ਼ ਦੀ ਹੱਤਿਆ ਨਰਸਿੰਘ ਰੂਪ ਵਿੱਚ ਰਾਜਾ ਵਿਸ਼ਨੂੰ ਨੇ ਛੁਪ ਕੇ ਕੀਤੀ ਤੇ ਆਪਣੇ ਪੱਖ ਵਿੱਚ ਭੁਗਤਣ ਵਾਲੇ ਪ੍ਰਹਿਲਾਦ ਨੂੰ ਰਾਜ ਗੱਦੀ ਸੌਂਪ ਦਿੱਤੀ ਤੇ ਉਸ ਨੂੰ ਧਰੂ ਦਾ ਦਰਜਾ ਦਿੱਤਾ। ਜਿਵੇਂ ਹਨੂਮਾਨ ਨੂੰ ਆਪਣਿਆਂ ਵਿਰੁੱਧ ਭੁਗਤਣ ਕਰਕੇ ਬਜਰੰਗ ਬਲੀ ਬਣਾਇਆ ਗਿਆ। ਬਾਲੀ ਨੂੰ ਧੋਖੇ ਨਾਲ ਮਾਰ ਕੇ ਉਸ ਦੇ ਗਦਾਰ ਭਾਈ ਸੁਗਰੀਵ ਅਤੇ ਰਾਵਣ ਰਾਜ ਖਤਮ ਕਰਕੇ ਘਰ ਦੇ ਭੇਤੀ ਵਿਭੀਸ਼ਣ ਨੂੰ ਗੱਦੀ ਨਸ਼ੀਨ ਬਣਾਇਆ ਗਿਆ। ਇਹ ਦਰਸਾਉਂਦਾ ਹੈ ਕਿ ਆਰੀਅਨਾਂ ਨੇ ਸਥਾਨਕ ਸ਼ਕਤੀਸ਼ਾਲੀ ਦਰਾਵਿੜ ਰਾਜਿਆਂ ਨੂੰ ਹਟਾ ਕੇ ਆਪਣੀ ਧਾਰਮਿਕ ਅਤੇ ਰਾਜਨੀਤਿਕ ਪਕੜ ਬਣਾਈ। ਪਰ ਪਿੱਛੋਂ ਜਲਦੀ ਹੀ ਪ੍ਰਹਿਲਾਦ ਨੂੰ ਬ੍ਰਾਹਮਣਾਂ ਦੀਆਂ ਕਰਤੂਤਾਂ ਤੇ ਆਪਣੇ ਨਾਲ ਹੋਏ ਛਲ ਦਾ ਗਿਆਨ ਹੋ ਗਿਆ, ਤਾਂ ਉਸ ਵੱਲੋਂ ਆਰੀਅਨਾਂ ਦੇ ਵਿਰੁੱਧ ਬਗਾਵਤ ਕਰ ਦਿੱਤੀ ਗਈ। ਉਸਨੇ ਆਪਣੇ ਰਾਜ ਵਿੱਚੋਂ ਬ੍ਰਾਹਮਣਾਂ ਨੂੰ ਭਜਾ ਦਿੱਤਾ ਸੀ। ਆਪਣੇ ਪੁੱਤਰ ਵਿਰੋਚਨ ਨੂੰ ਨਾਲ ਲੈ ਕੇ ਉਹਨਾਂ ਆਰੀਆਂ ਵਿਰੁੱਧ ਲੜਾਈਆਂ ਲੜੀਆਂ ਸਨ। ਪ੍ਰਹਿਲਾਦ ਦੇ ਪੁੱਤਰ ਵਿਰੋਚਨ ਨੇ ਆਪਣੇ ਦਾਦੇ ਦੀ ਹੱਤਿਆ ਦੀ ਸਾਜ਼ਿਸ਼ ਨੂੰ ਸਮਝ ਕੇ ਆਰੀਅਨਾਂ ਵਿਰੁੱਧ ਬਗਾਵਤ ਜਾਰੀ ਰੱਖੀ।
ਇਹ ਬਗਾਵਤ ਸਿਰਫ ਰਾਜਨੀਤਿਕ ਨਹੀਂ ਸੀ, ਸਗੋਂ ਇੱਕ ਸੰਸਕ੍ਰਿਤਿਕ ਪੁਨਰ ਜਾਗਰਤੀ ਸੀ। ਵਿਰੋਚਨ ਨੇ ਰਾਜ ਭਾਗ ਹਾਸਲ ਕਰਕੇ ਦਰਾਵੜ ਵਿਰਾਸਤ ਨੂੰ ਦੁਬਾਰਾ ਜਗਾਇਆ, ਲੋਕਤੰਤਰਕ ਰਾਜ ਵਿਵਸਥਾ ਦੀ ਨੀਂਹ ਰੱਖੀ ਅਤੇ ਆਤਮ ਗੌਰਵ ਦੀ ਲਹਿਰ ਚਲਾਈ। ਮਹਾਰਾਜਾ ਬਲੀ ਨਿਆਂ, ਖੁਸ਼ਹਾਲੀ ਅਤੇ ਦਰਾਵਿੜ ਸ਼ਕਤੀ ਦਾ ਪ੍ਰਤੀਕ। ਵਿਰੋਰਨ ਦੇ ਪੁੱਤਰ ਤੇ ਪ੍ਰਹਿਲਾਦ ਦੇ ਪੋਤਰੇ ਮਹਾਰਾਜਾ ਬਲੀ ਦੀ ਕਥਾ ਪੌਰਾਣਿਕ ਗ੍ਰੰਥਾਂ ਵਿੱਚ ਇੱਕ ਪ੍ਰਤਾਪੀ, ਦਾਨਵੀਰ ਅਤੇ ਨਿਆਂ ਪਸੰਦ ਰਾਜਾ ਵਜੋਂ ਆਉਂਦੀ ਹੈ। ਉਸ ਦੇ ਰਾਜ ਵਿੱਚ ਪਰਜਾ ਸੁਖੀ ਸੀ, ਕੋਈ ਭੇਦਭਾਵ ਨਹੀਂ ਸੀ ਅਤੇ ਉਸ ਦੇ ਰਾਜ ਵਿੱਚ ਧਰਮ ਨਿਰਪੱਖਤਾ ਦਾ ਪੂਰਾ ਆਦਰ ਸੀ। ਇਹ ਦਰਸਾਉਂਦਾ ਹੈ ਕਿ ਦਰਾਵੜ ਰਾਜ ਲੋਕ ਕੇਂਦਰਿਤ ਅਤੇ ਨਿਆਂਪੂਰਨ ਰਾਜ ਸੀ। ਪੁਰਾਣਾਂ ਅਨੁਸਾਰ ਸਮੁੰਦਰ ਦੇ ਇੱਕ ਹਿੱਸੇ ਦਾ ਨਾਂ ਪਤਾਲ ਸੀ, ਸੋ ਰਾਜਾ ਬਲੀ ਦਾ ਨਗਰ ਸੀ। ਪਤਾਲ ਵਿੱਚ ਅਸੁਰ, ਨਾਗ ਤੇ ਰਾਖਸ਼, ਦਰਾਵੜ ਰਹਿੰਦੇ ਸਨ ਤੇ ਕੁਝ ਸੁਰ ਭਾਵ ਦੇਵ ਲੋਕ, ਆਰੀਆ ਵੀ ਸਨ। ਪਰ ਆਰੀਅਨਾਂ ਨੇ ਰਾਜਨੀਤਿਕ ਸਾਜ਼ਿਸ਼ਾਂ ਤੇ ਧਾਰਮਿਕ ਚਾਲਾਂ ਚਲਦਿਆਂ ਵਾਮਨ ਅਵਤਾਰ ਰਾਹੀਂ ਧੋਖੇ ਨਾਲ ਉਸ ਦਾ ਰਾਜ ਹੜਪ ਲਿਆ ਤੇ ਉਸ ਦਾ ਸਿਰ ਕੁਚਲ ਦਿੱਤਾ। ਬ੍ਰਹਮ ਪੁਰਾਣ ਅਧਿਆਇ ਤਿਹੱਤਰ ਅਨੁਸਾਰ ਬਲੀ ਨਾਮ ਦਾ ਇੱਕ ਵੱਡਾ ਦੈਤ ਸੀ, ਜੋ ਦੇਵਤਿਆਂ ਭਾਵ ਆਰੀਆਂ ਦਾ ਦੁਸ਼ਮਣ ਸੀ। ਉਸ ਨੂੰ ਕੋਈ ਜਿੱਤ ਨਾ ਸਕਿਆ। ਉਸ ਦੇ ਰਾਜ ਵਿੱਚ ਤਿੰਨਾਂ ਲੋਕਾਂ ਦੇ ਦੁੱਖ ਦੂਰ ਹੁੰਦੇ ਸਨ। ਨਾ ਕੋਈ ਸ਼ਤਰੂ ਸੀ, ਨਾ ਕੋਈ ਰੋਗੀ ਅਤੇ ਨਾ ਹੀ ਕਿਸੇ ਨੂੰ ਕੋਈ ਮਾਨਸਿਕ ਚਿੰਤਾ ਸੀ, ਨਾ ਹੀ ਕੋਈ ਗੁੰਡੇ ਜਾਂ ਬਦਮਾਸ਼ ਸਨ। ਇਹ ਲੋਕ ਭਾਵ ਆਰੀਆ ਰਾਜਾ ਬਲੀ ਦੀ ਜਸ ਰੂਪੀ ਅਗਨੀ ਨਾਲ ਝੁਲਸ ਕੇ ਵਿਸ਼ਨੂੰ ਕੋਲ ਗਏ ਤੇ ਕਿਹਾ, ਆਪ ਵਿਸ਼ਨੂੰ ਬ੍ਰਾਹਮਣ ਰੂਪ ਵਿੱਚ ਸ੍ਰਿਸ਼ਟੀ ਚਲਾਉਂਦੇ ਹੋ, ਤੁਸੀਂ ਆਪ ਹੀ ਦੱਸੋ ਕਿ ਅਸੀਂ ਦੈਤਾਂ ਦੇ ਅੱਗੇ ਕਿਵੇਂ ਸਿਰ ਝੁਕਾ ਦੇਈਏ। ਬ੍ਰਹਮ ਪੁਰਾਣ ਅਧਿਆਇ ਤਿਹੱਤਰ। ਬਲੀ ਦਾ ਰਾਜ ਅਸੁਰਾਂ ਦੇ ਸੁਨਹਿਰੀ ਯੁੱਗ ਵਜੋਂ ਯਾਦ ਕੀਤਾ ਜਾਂਦਾ ਹੈ। ਉਸ ਦੀ ਪਰਜਾ ਹਰ ਪੱਖ ਤੋਂ ਸੁਖੀ ਸੀ। ਯੁੱਧਾਂ ਵਿੱਚ ਉਸਨੇ ਦੇਵਾਂ, ਸੁਰਾਂ ਨੂੰ ਹਰਾਇਆ ਅਤੇ ਤਿੰਨਾਂ ਲੋਕਾਂ, ਪਹਾੜ, ਮੈਦਾਨ ਅਤੇ ਸਮੁੰਦਰ ਪਾਤਾਲ ਦੀ ਵਿਸ਼ਾਲ ਸਲਤਨਤ ਤੇ ਰਾਜ ਕੀਤਾ। ਉਸ ਦੇ ਰਾਜ ਵਿੱਚ ਕੋਈ ਭੁੱਖ, ਬਿਮਾਰੀ ਜਾਂ ਅਨਿਆਂ ਨਹੀਂ ਸੀ। ਲੋਕ ਖੁਸ਼ਹਾਲ ਸਨ ਅਤੇ ਰਾਜਾ ਬਲੀ ਅਜਿਹਾ ਦਾਨਬੀਰ ਸੀ ਕਿ ਉਹ ਕਿਸੇ ਵੀ ਭਿਖਾਰੀ ਨੂੰ ਖਾਲੀ ਹੱਥ ਵਾਪਸ ਨਹੀਂ ਭੇਜਦਾ ਸੀ। ਇਹ ਯੁੱਗ ਆਦਿਵਾਸੀਆਂ ਦੇ ਸੁਨਹਿਰੀ ਸਮੇਂ ਵਜੋਂ ਵੇਖਿਆ ਜਾਂਦਾ ਹੈ, ਜਿੱਥੇ ਸਮਾਨਤਾ ਅਤੇ ਖੁਸ਼ਹਾਲੀ ਦਾ ਬੋਲਬਾਲਾ ਸੀ। ਦੱਖਣੀ ਰਾਜਾਂ ਵਿੱਚ ਅਜੇ ਵੀ ਦਰਾਵਿੜਾਂ ਵੱਲੋਂ ਕੀਰਤੀ ਗਾਇਨ ਕਰਕੇ ਬਲੀ ਰਾਜਾ ਦੀ ਪੂਜਾ ਕੀਤੀ ਜਾਂਦੀ ਹੈ। ਆਰੀਅਨਾਂ ਨੇ ਰਾਜਨੀਤਿਕ ਸਾਜ਼ਿਸ਼ਾਂ ਤੇ ਧਾਰਮਿਕ ਚਾਲਾਂ ਚਲਦਿਆਂ ਵਾਮਨ ਅਵਤਾਰ ਰਾਹੀਂ ਧੋਖੇ ਨਾਲ ਰਾਜਾ ਬਲੀ ਦਾ ਰਾਜ ਹੜਪ ਲਿਆ ਤੇ ਉਸ ਦਾ ਸਿਰ ਕੁਚਲ ਦਿੱਤਾ। ਮਹਾਤਮਾ ਜੋਤੀਬਾ ਫੂਲੇ ਨੇ ਆਪਣੀ ਮਹੱਤਵਪੂਰਨ ਕਿਤਾਬ ਗੁਲਾਮਗੀਰੀ ਰਾਹੀਂ ਪੌਰਾਣਿਕ ਮਿਥਕਾਂ ਦਾ ਵਿਸ਼ਲੇਸ਼ਣ ਕੀਤਾ ਹੈ। ਉਹਨਾਂ ਨੇ ਗੁਲਾਮਗੀਰੀ ਵਿੱਚ ਪੌਰਾਣਿਕ ਕਥਾਵਾਂ ਦੀ ਸਮੀਖਿਆ ਕਰਦਿਆਂ ਦਰਸਾਇਆ ਕਿ ਕਿਵੇਂ ਆਰੀਅਨ ਧਰਮ ਗ੍ਰੰਥਾਂ ਰਾਹੀਂ ਸਥਾਨਕ ਲੋਕਾਂ ਨੂੰ ਗੁਲਾਮ ਬਣਾਉਣ ਦੀ ਯੋਜਨਾ ਘੜੀ ਸੀ।
ਉਹਨਾਂ ਨੇ ਵਿਸ਼ਨੂੰ ਦੇ ਵਾਮਨ ਅਵਤਾਰ ਨੂੰ ਇੱਕ ਰਾਜਨੀਤਿਕ ਚਾਲ ਵਜੋਂ ਵੇਖਿਆ, ਜਿਸ ਰਾਹੀਂ ਮਹਾਰਾਜਾ ਬਲੀ ਨੂੰ ਧੋਖੇ ਨਾਲ ਰਾਜ ਭਾਗ ਤੋਂ ਹਟਾਇਆ ਤੇ ਕਤਲ ਕੀਤਾ ਗਿਆ। ਡਾਕਟਰ ਭੀਮ ਰਾਓ ਅੰਬੇਡਕਰ ਨੇ ਆਪਣੀਆਂ ਲਿਖਤਾਂ ਰਾਹੀਂ ਇਹ ਦਰਸਾਇਆ ਕਿ ਹਿੰਦੂ ਧਰਮ ਗ੍ਰੰਥਾਂ ਰਾਹੀਂ ਸ਼ੂਦਰਾਂ ਅਤੇ ਦਰਾਵੜਾਂ ਨੂੰ ਦਬਾਇਆ ਗਿਆ ਹੈ। ਉਹਨਾਂ ਨੇ ਧਰਮ, ਧਾਰਮਿਕ ਗ੍ਰੰਥਾਂ ਅਤੇ ਰਾਜਨੀਤਿਕ ਸੰਸਥਾਵਾਂ ਦਾ ਵਿਸ਼ਲੇਸ਼ਣ ਕਰਕੇ ਸਮਾਜਿਕ ਪਰਿਵਰਤਨ ਦੀ ਲਹਿਰ ਚਲਾਈ। ਉਹਨਾਂ ਦੀ ਸੋਚ ਨੇ ਪੌਰਾਣਿਕ ਮਿਥਕਾਂ ਨੂੰ ਵਿਗਿਆਨਕ ਨਜ਼ਰੀਏ ਨਾਲ ਸਮਝਣ ਦੀ ਸੇਧ ਤੇ ਦਿਸ਼ਾ ਦਿੱਤੀ। ਇਹ ਪੌਰਾਣਿਕ ਕਥਾਵਾਂ ਤੇ ਮਿੱਥਾਂ ਦਰਸਾਉਂਦੀਆਂ ਹਨ ਕਿ ਇਤਿਹਾਸ ਸਿਰਫ ਰਾਜਿਆਂ ਦੀ ਜਿੱਤ-ਹਾਰ ਨਹੀਂ, ਸਗੋਂ ਆਰੀਆ ਅਨਾਰੀਆ ਦੇ ਸੰਘਰਸ਼ ਦੀ ਦਾਸਤਾਨ ਹੈ। ਇਹ ਲੋਕਾਂ ਦੀ ਆਤਮ ਗੌਰਵ, ਵਿਰਾਸਤ ਅਤੇ ਨਿਆਂ ਦੀ ਲੜਾਈ ਵੀ ਹੈ। ਜੋਤੀਬਾ ਫੂਲੇ ਅਤੇ ਬਾਬਾ ਸਾਹਿਬ ਅੰਬੇਡਕਰ ਵਰਗੇ ਆਗੂਆਂ ਨੇ ਸਾਨੂੰ ਇਹ ਸਿਖਾਇਆ ਕਿ ਪੌਰਾਣਿਕ ਕਥਾਵਾਂ ਦੀਆਂ ਪਰਤਾਂ ਹੇਠਾਂ ਲੁਕਿਆ ਸੱਚ ਸਮਝਣ ਦੀ ਜ਼ਰੂਰਤ ਹੈ ਕਿ ਕਿਵੇਂ ਵਿਦੇਸ਼ੀ ਆਰੀਆਂ ਨੇ ਮੂਲ ਨਿਵਾਸੀ ਦਰਾਵਿੜਾਂ ਨੂੰ ਗੁਲਾਮ ਬਣਾਉਣ ਲਈ ਸਾਜ਼ਿਸ਼ਾਂ ਰਚੀਆਂ ਤੇ ਇਤਿਹਾਸ ਨੂੰ ਮਿਥਿਹਾਸ ਦੀ ਧੂੜ ਹੇਠ ਰੋਲਣ ਦਾ ਯਤਨ ਕੀਤਾ ਗਿਆ। ਲੇਖਕ ਲਾਲ ਸਿੰਘ ਸੁਲਹਾਣੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇੱਕੀ ਪਚਵੰਜਾ ਇੱਕ ਸੌ ਵੀਹ।
ਕਦੇ ਸੋਚਿਆ ਹੈ ਕਿ ਜੇ ਕੋਈ ਮਸ਼ਹੂਰ ਪੁਰਾਣੀ ਕਥਾ ਸਿਰਫ ਇੱਕ ਕਹਾਣੀ ਨਾ ਹੋਵੇ, ਸਗੋਂ ਇੱਕ ਗੁੰਮ ਹੋਇਆ ਇਤਿਹਾਸ ਹੋਵੇ, ਤਾਂ ਕੀ ਹੋਵੇਗਾ? ਅੱਜ ਅਸੀਂ ਰਾਜਾ ਬਲੀ ਦੀ ਇਸੇ ਗਾਥਾ ਨੂੰ ਇੱਕ ਬਿਲਕੁਲ ਵੱਖਰੇ ਨਜ਼ਰੀਏ ਨਾਲ ਖੋਜਾਂਗੇ। ਦੇਖਾਂਗੇ ਕਿ ਕਿਵੇਂ ਮਿੱਥਾਂ ਦੇ ਅੰਦਰ ਬਹੁਤ ਵੱਡੇ ਵੱਡੇ ਸੱਚ ਛੁਪੇ ਹੋ ਸਕਦੇ ਨੇ। ਤਾਂ ਸਵਾਲ ਇਹੀ ਉੱਠਦਾ ਹੈ, ਜਿਹੜੀਆਂ ਕਹਾਣੀਆਂ ਅਸੀਂ ਪੀੜ੍ਹੀਆਂ ਤੋਂ ਸੁਣਦੇ ਆ ਰਹੇ ਹਾਂ, ਕੀ ਉਹ ਸੱਚਮੁੱਚ ਸਿਰਫ ਭਗਤੀ ਜਾਂ ਧਰਮ ਬਾਰੇ ਹੀ ਨੇ, ਜਾਂ ਫਿਰ ਉਹਨਾਂ ਦਾ ਕੋਈ ਹੋਰ ਇਸ ਤੋਂ ਵੀ ਡੂੰਘਾ ਮਤਲਬ ਹੋ ਸਕਦਾ ਹੈ? ਕੁਝ ਵਿਆਖਿਆਵਾਂ ਦਾ ਮੰਨਣਾ ਹੈ ਕਿ ਇਹ ਕਹਾਣੀਆਂ ਅਸਲ ਵਿੱਚ ਇੱਕ ਵੱਡੇ ਸੱਭਿਆਚਾਰਕ ਟਕਰਾਅ ਦਾ ਇਤਿਹਾਸ ਛੁਪਾਈ ਬੈਠੀਆਂ ਨੇ। ਯਾਨੀ ਪ੍ਰਹਿਲਾਦ ਅਤੇ ਬਲੀ ਦੀ ਕਹਾਣੀ ਦੋ ਪ੍ਰਾਚੀਨ ਸਮੂਹਾਂ ਦੇ ਸੰਘਰਸ਼ ਨੂੰ ਦਰਸਾਉਂਦੀ ਹੈ। ਇੱਕ ਪਾਸੇ ਉੱਤਰ ਤੋਂ ਆਏ ਆਰੀਅਨ ਤੇ ਦੂਜੇ ਪਾਸੇ ਭਾਰਤ ਦੇ ਮੂਲ ਨਿਵਾਸੀ ਦਰਾਵੜ। ਜੇ ਇਸ ਨਜ਼ਰੀਏ ਤੋਂ ਦੇਖੀਏ ਤਾਂ ਇਹ ਸਿਰਫ ਇੱਕ ਕਹਾਣੀ ਨਹੀਂ ਰਹਿ ਜਾਂਦੀ, ਸਗੋਂ ਇੱਕ ਇਤਿਹਾਸਿਕ ਘਟਨਾ ਦਾ ਰਿਕਾਰਡ ਬਣ ਜਾਂਦੀ ਹੈ। ਤਾਂ ਆਓ ਇਸ ਗਾਥਾ ਦੀ ਸ਼ੁਰੂਆਤ ਕਰੀਏ ਪ੍ਰਹਿਲਾਦ ਤੋਂ। ਸਵਾਲ ਇਹ ਹੈ ਕਿ ਉਹ ਸੱਚਮੁੱਚ ਇੱਕ ਭਗਤ ਸੀ ਜਾਂ ਫਿਰ ਰਾਜਨੀਤੀ ਦੀ ਖੇਡ ਵਿੱਚ ਸਿਰਫ ਇੱਕ ਮੋਹਰਾ? ਦੇਖੋ, ਪ੍ਰਹਿਲਾਦ ਦੀ ਕਹਾਣੀ ਸਮਝਣ ਲਈ ਪਹਿਲਾਂ ਉਸਦੇ ਪਿਤਾ ਹਿਰਣਕਸ਼ਿਪੂ ਨੂੰ ਸਮਝਣਾ ਪਵੇਗਾ। ਹਾਂ, ਉਹੀ ਜਿਸ ਨੂੰ ਅਸੀਂ ਅਕਸਰ ਇੱਕ ਖਲਨਾਇਕ ਦੇ ਰੂਪ ਵਿੱਚ ਦੇਖਦੇ ਹਾਂ। ਪਰ ਇਸ ਵਿਆਖਿਆ ਮੁਤਾਬਿਕ ਉਹ ਇੱਕ ਬਹੁਤ ਹੀ ਤਾਕਤਵਰ ਦਰਾਵੜ ਰਾਜਾ ਸੀ, ਜਿਸ ਨੇ ਆਪਣੀ ਮਿਹਨਤ ਨਾਲ ਤਿੰਨਾਂ ਲੋਕਾਂ ਤੇ ਰਾਜ ਹਾਸਲ ਕੀਤਾ ਸੀ। ਅੱਛਾ, ਹੁਣ ਇੱਥੇ ਹੀ ਕਹਾਣੀ ਇੱਕ ਦਿਲਚਸਪ ਮੋੜ ਲੈਂਦੀ ਹੈ। ਦੇਖੋ, ਆਮ ਤੌਰ ਤੇ ਅਸੀਂ ਪ੍ਰਹਿਲਾਦ ਨੂੰ ਇੱਕ ਮਹਾਨ ਭਗਤ ਮੰਨਦੇ ਹਾਂ, ਹੈ ਨਾ? ਪਰ ਇਹ ਰਾਜਨੀਤਿਕ ਵਿਸ਼ਲੇਸ਼ਣ ਕਹਿੰਦਾ ਹੈ ਕਿ ਉਸ ਨੂੰ ਆਰੀਅਨ ਦੇਵਤਿਆਂ ਨੇ ਆਪਣੇ ਹੀ ਪਰਿਵਾਰ ਦੇ ਖਿਲਾਫ ਇੱਕ ਮੋਹਰੇ ਵਾਂਗ ਵਰਤਿਆ ਸੀ। ਪਰ ਰੁਕੋ, ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਸ ਵਿਸ਼ਲੇਸ਼ਣ ਮੁਤਾਬਿਕ ਜਦੋਂ ਪ੍ਰਹਿਲਾਦ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਨਾਲ ਧੋਖਾ ਹੋਇਆ ਹੈ, ਤਾਂ ਉਸਨੇ ਬਗਾਵਤ ਕਰ ਦਿੱਤੀ।
ਉਸਨੇ ਆਪਣੇ ਹੀ ਉਹਨਾਂ ਪੁਰਾਣੇ ਆਰੀਅਨ ਸਹਿਯੋਗੀਆਂ ਨੂੰ ਆਪਣੇ ਰਾਜ ਵਿੱਚੋਂ ਬਾਹਰ ਕੱਢ ਦਿੱਤਾ। ਅਤੇ ਇਹ ਸੰਘਰਸ਼ ਰੁਕਿਆ ਨਹੀਂ, ਇਹ ਅਗਲੀ ਪੀੜ੍ਹੀ ਤੱਕ ਗਿਆ, ਪ੍ਰਹਿਲਾਦ ਦੇ ਪੁੱਤਰ ਵਿਰੋਚਨ ਤੱਕ। ਵਿਰੋਚਨ ਨੇ ਆਪਣੇ ਪਿਤਾ ਦੀ ਇਸੇ ਬਗਾਵਤ ਨੂੰ ਅੱਗੇ ਤੋਰਿਆ, ਪਰ ਉਸ ਦੀ ਲੜਾਈ ਸਿਰਫ ਰਾਜਨੀਤੀ ਤੱਕ ਸੀਮਿਤ ਨਹੀਂ ਸੀ, ਇਹ ਸੱਭਿਆਚਾਰਕ ਵੀ ਸੀ। ਉਹ ਸਮਝ ਗਿਆ ਸੀ ਕਿ ਉਸ ਦੇ ਦਾਦੇ ਦੀ ਹੱਤਿਆ ਪਿੱਛੇ ਕੀ ਸਾਜ਼ਿਸ਼ ਸੀ ਅਤੇ ਉਸਨੇ ਆਪਣੇ ਲੋਕਾਂ ਦੀ ਵਿਰਾਸਤ ਅਤੇ ਉਹਨਾਂ ਦੇ ਆਤਮ ਸਨਮਾਨ ਨੂੰ ਦੁਬਾਰਾ ਜਗਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਅਤੇ ਫਿਰ ਇਸ ਗਾਥਾ ਦੇ ਸਭ ਤੋਂ ਮਸ਼ਹੂਰ ਰਾਜੇ ਦੀ ਐਂਟਰੀ ਹੁੰਦੀ ਹੈ, ਪ੍ਰਹਿਲਾਦ ਦਾ ਪੋਤਰਾ ਰਾਜਾ ਬਲੀ। ਕਿਹਾ ਜਾਂਦਾ ਹੈ ਕਿ ਉਸ ਦਾ ਸ਼ਾਸਨ ਦਰਾਵੜ ਰਾਜ ਦਾ ਸੁਨਹਿਰੀ ਯੁੱਗ ਸੀ।
ਜ਼ਰਾ ਸੋਚੋ, ਬਲੀ ਦੇ ਰਾਜ ਨੂੰ ਇੱਕ ਆਦਰਸ਼ ਰਾਜ ਕਿਹਾ ਗਿਆ ਹੈ, ਇੱਕ ਅਜਿਹਾ ਸੁਨਹਿਰੀ ਯੁੱਗ ਜਿੱਥੇ ਨਾ ਕੋਈ ਗਰੀਬੀ ਸੀ, ਨਾ ਕੋਈ ਬਿਮਾਰੀ ਤੇ ਨਾ ਹੀ ਕੋਈ ਅਨਿਆਂ। ਲੋਕ ਬਹੁਤ ਖੁਸ਼ਹਾਲ ਸਨ। ਅਤੇ ਇੰਨਾ ਹੀ ਨਹੀਂ, ਉਸਨੇ ਦੇਵਤਿਆਂ ਯਾਨੀ ਕਿ ਆਰੀਅਨਾਂ ਨੂੰ ਵੀ ਜੰਗ ਵਿੱਚ ਹਰਾਇਆ ਸੀ। ਪਰ ਐਨਾ ਵਧੀਆ ਰਾਜ, ਫਿਰ ਇਸ ਦਾ ਅੰਤ ਕਿਵੇਂ ਹੋਇਆ? ਇੱਥੋਂ ਹੀ ਕਹਾਣੀ ਇੱਕ ਨਵਾਂ ਮੋੜ ਲੈਂਦੀ ਹੈ। ਇਸ ਸਰੋਤ ਮੁਤਾਬਿਕ ਬਲੀ ਦਾ ਅੰਤ ਕੋਈ ਦੈਵੀ ਘਟਨਾ ਨਹੀਂ ਸੀ, ਬਲਕਿ ਇਹ ਇੱਕ ਬਹੁਤ ਸੋਚੀ ਸਮਝੀ ਰਾਜਨੀਤਿਕ ਸਾਜ਼ਿਸ਼ ਸੀ, ਜਿਸ ਉੱਤੇ ਧਰਮ ਦਾ ਪਰਦਾ ਪਾ ਦਿੱਤਾ ਗਿਆ। ਅਤੇ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਵਾਮਨ ਅਵਤਾਰ ਦੀ ਕਹਾਣੀ ਰਾਹੀਂ। ਦੇਖੋ ਕਿਵੇਂ ਵਿਸ਼ਨੂੰ ਇੱਕ ਬ੍ਰਾਹਮਣ ਦਾ ਭੇਸ ਬਣਾ ਕੇ ਆਉਂਦੇ ਨੇ ਤੇ ਰਾਜਾ ਬਲੀ ਤੋਂ ਸਿਰਫ ਤਿੰਨ ਕਦਮ ਜ਼ਮੀਨ ਮੰਗਦੇ ਨੇ। ਪਰ ਇਹ ਦਾਨ, ਇਹ ਉਦਾਰਤਾ ਹੀ ਇੱਕ ਧੋਖਾ ਸਾਬਿਤ ਹੋਈ ਅਤੇ ਰਾਜਾ ਬਲੀ ਦੀ ਆਪਣੀ ਦਰਿਆਦਿਲੀ ਹੀ ਉਸ ਦੇ ਪਤਨ ਦਾ ਕਾਰਨ ਬਣ ਗਈ। ਤਾਂ ਸਵਾਲ ਇਹ ਹੈ ਕਿ ਇਹ ਪੂਰੀ ਵਿਆਖਿਆ, ਇਹ ਨਜ਼ਰੀਆ ਆਇਆ ਕਿੱਥੋਂ ਹੈ? ਦਰਅਸਲ ਇਹ ਉੱਨੀਵੀਂ ਅਤੇ ਵੀਹਵੀਂ ਸਦੀ ਦੇ ਦੋ ਬਹੁਤ ਹੀ ਵੱਡੇ ਭਾਰਤੀ ਚਿੰਤਕਾਂ ਅਤੇ ਸਮਾਜ ਸੁਧਾਰਕਾਂ ਦੇ ਕੰਮ ਤੇ ਆਧਾਰਿਤ ਹੈ।
ਇਸ ਵਿੱਚ ਪਹਿਲਾ ਨਾਮ ਆਉਂਦਾ ਹੈ ਮਹਾਤਮਾ ਜੋਤੀਬਾ ਫੂਲੇ ਦਾ। ਉਹਨਾਂ ਦਾ ਮੰਨਣਾ ਸੀ ਕਿ ਇਹ ਪੁਰਾਣਿਕ ਕਥਾਵਾਂ ਅਸਲ ਵਿੱਚ ਸਥਾਨਕ ਲੋਕਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਉਣ ਦਾ ਇੱਕ ਜ਼ਰੀਆ ਸਨ, ਤਾਂ ਕਿ ਸਮਾਜਿਕ ਢਾਂਚੇ ਨੂੰ ਸਹੀ ਠਹਿਰਾਇਆ ਜਾ ਸਕੇ।
ਅਤੇ ਫਿਰ ਇਸ ਵਿਸ਼ਲੇਸ਼ਣ ਵਿੱਚ ਡਾਕਟਰ ਬੀ ਆਰ ਅੰਬੇਡਕਰ ਦੇ ਵਿਚਾਰਾਂ ਦਾ ਵੀ ਹਵਾਲਾ ਹੈ। ਉਹਨਾਂ ਨੇ ਵੀ ਇਸ ਗੱਲ ਤੇ ਜ਼ੋਰ ਦਿੱਤਾ ਕਿ ਕਿਵੇਂ ਧਾਰਮਿਕ ਗ੍ਰੰਥਾਂ ਨੂੰ ਰਾਜਨੀਤਿਕ ਅਤੇ ਸਮਾਜਿਕ ਕੰਟਰੋਲ ਹਾਸਲ ਕਰਨ ਲਈ ਵਰਤਿਆ ਜਾ ਸਕਦਾ ਹੈ।
ਤਾਂ ਫਿਰ ਇਸ ਸਭ ਦਾ ਕੀ ਮਤਲਬ ਨਿਕਲਦਾ ਹੈ? ਆਖਿਰਕਾਰ ਇਹ ਸਾਰਾ ਵਿਸ਼ਲੇਸ਼ਣ ਸਾਨੂੰ ਕਿਸ ਸਿੱਟੇ ਤੇ ਲੈ ਕੇ ਜਾਂਦਾ ਹੈ?
ਸਿੱਟਾ ਇਹ ਹੈ ਕਿ ਇਹ ਮਿੱਥਾਂ ਸਿਰਫ ਕਹਾਣੀਆਂ ਨਹੀਂ ਹਨ। ਇਹ ਇੱਕ ਹਾਰੇ ਹੋਏ ਸੱਭਿਆਚਾਰ ਦੇ ਸੰਘਰਸ਼, ਉਹਨਾਂ ਦੀ ਵਿਰਾਸਤ ਅਤੇ ਉਹਨਾਂ ਦੇ ਆਤਮ ਸਨਮਾਨ ਦੀ ਲੜਾਈ ਦਾ ਰਿਕਾਰਡ ਹੋ ਸਕਦੀਆਂ ਨੇ, ਇੱਕ ਅਜਿਹਾ ਇਤਿਹਾਸ ਜਿਸ ਨੂੰ ਜਿੱਤਣ ਵਾਲਿਆਂ ਨੇ ਧਰਮ ਦੇ ਪਰਦੇ ਹੇਠ ਦਬਾ ਦਿੱਤਾ। ਅਤੇ ਅੰਤ ਵਿੱਚ ਇਹ ਵਿਸ਼ਲੇਸ਼ਣ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਹੀ ਅਹਿਮ ਸਵਾਲ ਨਾਲ ਛੱਡ ਜਾਂਦਾ ਹੈ ਕਿ ਜਿਹੜੀਆਂ ਕਹਾਣੀਆਂ ਅਸੀਂ ਬਚਪਨ ਤੋਂ ਸੁਣਦੇ ਆਏ ਹਾਂ, ਉਹਨਾਂ ਦੇ ਅੰਦਰ ਹੋਰ ਕਿਹੜੇ-ਕਿਹੜੇ ਸੱਚ ਛੁਪੇ ਹੋ ਸਕਦੇ ਨੇ? ਤੇ ਸਭ ਤੋਂ ਵੱਡਾ ਸਵਾਲ, ਕਿ ਅਸੀਂ ਉਹਨਾਂ ਸੱਚ ਨੂੰ ਲੱਭਣ ਲਈ ਤਿਆਰ ਹਾਂ?